ਇੱਥੇ ਬਾਈ ਇਦਾਂ ਦੇ ਲੋਕ ਵੀ ਹੈਗੇ ਆ ਜਿਹੜੇ ਸਾਰਾ ਦਿਨ ਗਰੀਬਾਂ ਨੂੰ ਲੁੱਟਦੇ ਆ ਵੱਡੀਆਂ ਨੌਕਰੀਆਂ ਤੇ ਬਹਿ ਕੇ, ਤੇ ਸ਼ਾਮ ਨੂੰ ਗੁਰੂ ਘਰ 'ਚ ਜਾ ਕੇ ਇਦਾਂ ਸੇਵਾ ਕਰਦੇ ਜਿੱਦਾਂ ਇਹਨਾਂ ਤੋਂ ਵੱਡਾ ਕੋਈ ਗਿਆਨੀ ਨਹੀਂ ਹੁੰਦਾ। ਉਹਦੀ ਫਿਰ ਬਾਈ ਉਹਨਾਂ ਰੀਝ ਨਾਲ ਰੈਪ ਦੇ ਵਿੱਚ ਗੱਲ ਕੀਤੀ ਆ। ਇੱਕ ਵਾਰੀ ਰੈਪ ਚੈੱਕ ਕਰੋ। ਬਾਕੀ ਬਾਈ ਉਹਨਾਂ ਦਾ ਅਜਨਾਲਾ ਫਲੋ ਪੇਜ ਨੂੰ ਜਰੂਰ ਫੋਲੋ ਕਰ ਲਿਓ, ਕਿਉਂਕਿ ਬਾਈ ਉਹਨਾਂ ਦਾ ਪੁਰਾਣਾ ਪੇਜ ਡਾ ਦਿੱਤਾ ਗਿਆ ਵਾ।
ਹੁਣ ਦੁਨੀਆ ਤੇ ਚੱਲੇ ਕਲਯੁੱਗ ਦਾ ਸਮਾਂ, ਡਰ ਰੱਬ ਦਾ ਵੀ ਕਿਸੇ ਨੂੰ ਨਾ ਸਭ ਮਤਲਬੀ ਯਾਰ, ਨਾ ਕੋਈ ਪੂਰੇ ਇੱਥੇ ਪੱਖ, ਇੱਥੇ ਜਾਤਾਂ ਦੇ ਹਿਸਾਬ ਨਾਲ ਇੱਥੇ ਰੁਲ ਜਾਂਦਾ ਬੰਦਾ ਛੇਤੀ ਮਿਲਦੇ ਨਹੀਂ ਹੱਕ, ਇੱਥੇ ਜਾਤਾਂ ਦੇ ਹਿਸਾਬ ਨਾਲ ਕਈ ਗੁਰੂ ਘਰ ਜਾ ਕੇ ਨਿੱਤ ਕਰਦੇ ਆ ਜਾਪ, ਦੱਸੋ ਜਾਪ ਦਾ ਕੀ ਫਾਇਦਾ ਜੇ ਆ ਹੁਣ ਦੁਨੀਆ ਤੇ ਚੱਲੇ ਕਲਯੁੱਗ ਦਾ ਸਮਾਂ, ਡਰ ਰੱਬ ਦਾ ਵੀ ਕਿਸੇ ਨੂੰ ਨਾ
ਰਹਿ ਗਿਆ ਜਮਾਂ। ਗੁਰੂ ਘਰ ਵੱਖ। ਮੜੀਆਂ ਵੀ ਵੱਖ। ਦਿਲਾਂ ਵਿੱਚ ਪਾਪ। ਰਹਿ ਗਿਆ ਜਮਾਂ। ਕੌਣ ਮਾੜਾ ਕੌਣ ਚੰਗਾ ਸਭ ਖੇਲ ਆ ਨਸੀਬਾਂ ਦੇ, ਕੀ ਲੰਗਰ ਲਗਾਉਂਦੇ ਆ ਕਮਾਰ ਕੇ ਗਰੀਬਾਂ ਦੇ। ਬੇਬੇ ਬਾਪੂ ਬਾਅਦ ਪਹਿਲਾਂ ਸਾਂਭਦੇ ਆ ਪੈਲੀ, ਇੱਥੇ ਧੋ ਧੋ ਕੇ ਪਾਪ ਲੋਕਾਂ ਗੰਗਾ ਕੀਤੀ ਮੈਲੀ। ਮਾਵਾਂ ਕਰਦੀਆਂ ਕੰਮ ਪੁੱਤ ਬਣ ਗਏ ਸਮੈਕੀਏ, ਦਿਨੋਂ ਦਿਨੀ ਵਧੀ ਇੱਥੇ ਜਾਂਦੇ ਆ ਬਲੈਕੀਏ। ਦਿਨੋਂ ਦਿਨੀ ਵਧੀ ਇੱਥੇ ਜਾਂਦੇ ਆ ਬਲੈਕੀਏ। ਦਿਨੋਂ ਦਿਨੀ ਵਧੀ ਇੱਥੇ ਜਾਂਦੇ ਆ ਬਲੈਕੀਏ।
ਦਿੱਤਾ ਜਿਨ੍ਹਾਂ ਨੇ ਜਨਮ ਪੁੱਤ ਉਹਨਾਂ ਤੋਂ ਹੀ ਅੱਕੇ, ਮਾੜੀ ਨਿਕਲੀ ਔਲਾਦ ਦੇਣ ਮਾਪਿਆਂ ਨੂੰ ਧੱਕੇ। ਕਰੇ ਜ਼ਿੰਦਗੀ ਤਬਾਹ ਮਾੜੇ ਬੰਦਿਆਂ ਨਾਲ ਯਾਰੀਆਂ, ਕੁੜੀਆਂ ਨੂੰ ਲੱਗਦੀਆਂ ਹੁਣ ਦੁਨੀਆ ਤੇ ਚੱਲੇ ਕਲਯੁੱਗ ਦਾ ਸਮਾਂ, ਡਰ ਰੱਬ ਦਾ ਵੀ ਕਿਸੇ ਨੂੰ ਨਾ ਹੁਣ ਦੁਨੀਆ ਤੇ ਚੱਲੇ ਕਲਯੁੱਗ ਦਾ ਸਮਾਂ, ਡਰ ਰੱਬ ਦਾ ਵੀ ਕਿਸੇ ਨੂੰ ਨਾ ਡਰ ਰੱਬ ਦਾ ਵੀ ਕਿਸੇ ਨੂੰ ਨਾ
ਚੁੰਨੀਆਂ ਨੇ ਭਾਰੀਆਂ। ਰਹਿ ਗਿਆ ਜਮਾਂ। ਰਹਿ ਗਿਆ ਜਮਾਂ। ਰਹਿ ਗਿਆ ਜਮਾਂ।